ਹਾਂਜੀ ਪ੍ਰਧਾਨ ਜੀ, ਇਹ ਅੱਜ ਇਕੱਠ ਕ- ਅਹ ਕਾਹਦੇ ਵਾਸਤੇ ਬਿਜਲੀ ਘਰ ਰੱਖਿਆ ਗਿਆ ਜੀ?
ਇਹ ਇਕੱਠ ਜੀ ਅਸੀਂ ਬੜੇ ਦੁਖੀ ਹੋ ਕੇ ਰੱਖਿਆ। ਅੱਜ ਅੱਠ ਨੌਂ ਦਿਨ ਹੋ ਗਏ ਆ ਕਿ ਸ- ਸਾਰੇ ਗ੍ਰਿਡਾਂ 'ਚ ਬੱਤੀ ਚੱਲਦੀ ਪਈ ਤੇ ਸਾਡੇ ਰੋਜ਼ ਦੇ ਫਾਲਟ, ਕਦੀ ਪਾਵਰ ਗ੍ਰਿਡ ਦਾ ਆਖਦੇ ਨੇ, ਕਦੀ ਪਾਵਰ ਕੱਟ ਆਖਦੇ ਨੇ, ਕਦੀ ਕੁਛ ਆਨੇ ਬਹਾਨੇ ਲਾਉਂਦੇ ਆ। ਨਾ ਇਹ ਮੁਲਾਜ਼ਮ ਜਾਂਦੇ ਨੇ ਉੱਥੇ ਤੇ ਨਾ ਇਹ ਕੰਮ ਕਰਦੇ ਨੇ। ਅਸੀਂ ਅੱਜ ਅੱਕ ਕੇ ਇਹਨਾਂ ਦੇ ਇੱਥੇ ਆਏ ਹਾਂ। ਹੁਣ ਸਾਨੂੰ ਵਿਸ਼ਵਾਸ ਦਵਾਈ ਜਾਂਦੇ ਆ ਕਿ ਤੁਹਾਡੀ ਪਿਛਲੀ ਵੀ ਬੱਤੀ ਦੇਵਾਂਗੇ। ਅਸੀਂ ਗ੍ਰਿਡ 'ਤੇ ਵੀ ਜਾਂਦੇ ਆ, ਸਾਰੇ ਜਾਂਦੇ ਆ ਤੇ ਕ- ਕਰਦੇ ਕੁਛ ਵੀ ਨਹੀਂ ਗਏ। ਹੁਣ ਅਸੀਂ ਐਸਡੀਓ ਨੂੰ ਵੀ ਕਿਹਾ ਕਿ ਹੁਣ ਚੱਲ ਨਹੀਂ ਤੇ ਇਹਦਾ ਜਿਹੜਾ ਅਸ- ਅਸੀਂ ਧਰਨਾ ਲਾਉਣਾ, ਉਹ ਪ੍ਰਸ਼ਾਸਨ ਦਾ ਤੇ ਬਿਜਲੀ ਮਹਿਕਮੇ ਦਾ ਉਹ ਜ਼ਿੰਮੇਵਾਰ ਉਹ ਹੋਣਗੇ ਤੇ ਅਸੀਂ ਅੱਕ ਕੇ ਅੱਜ ਧਰਨਾ ਲਾਵਾਂਗੇ ਜੇ ਨਾ ਇਹਨਾਂ ਸਾਡਾ ਕੋਈ ਦਿੱਤਾ ਕੰਮ ਹੱਲ ਕੀਤਾ।
ਕੀ ਇਹ ਕੀ ਹੋਇਆ, ਇਹਨਾਂ ਨੇ ਕੋਈ ਤੁਹਾਨੂੰ ਹੁਣ ਇਸ ਟਾਈਮ ਕੋਈ ਇਹਨਾਂ ਨੇ ਵਿਸ਼ਵਾਸ ਦਵਾਇਆ ਵੀ ਕਿ ਤੁਹਾਡੀ ਬੱਤੀ ਚੱਲਦੀ ਕਰਾਂਗੇ?
ਹੁਣ ਤਾਂ ਵਿਸ਼ਵਾਸ ਦਵਾਇਆ ਵੀ ਤੁਹਾਡੇ ਪ- ਪਿਛਲੀ ਬੱਤੀ ਵੀ ਦਿਆਂਗੇ, ਜਿਹੜਾ ਕੱਟ ਨੇ ਤੁਹਾਡੇ ਤੇ ਬੱਤੀ ਵੀ ਚਲਾਉਣੇ ਤੇ ਗ੍ਰਿਡ ਵਾਲੇ ਬੰਦੇ ਨੂੰ ਅਸੀਂ ਖਿੱਚਨੇ ਆ। ਜਾਣੀ ਕਿ ਇਹ ਉਹਨਾਂ ਨੂੰ ਕੱਚੇ ਅਜੇ ਸਮਝੀ ਫਿਰਦੇ ਨੇ ਵੀ ਤੁਰਦੇ ਫਿਰਦੇ ਨੇ ਤੇ ਕਿਸਾਨਾਂ ਦੇ ਨਾਲ ਕੋਈ ਫਿਕਰ ਨਹੀਂ ਹੈ। ਇਹ ਤਾਂ ਆਪਦੇ ਆਪਦੀਆਂ ਅੱਛੀਆਂ ਮਾਨਦੇ, ਸ਼ਾਮ ਨੂੰ ਸ਼ਰਾਬ ਪੀ ਕੇ ਟੀਟੀ ਹੁੰਦੇ, ਸ਼ਾਮ ਨੂੰ ਇਹਨਾਂ ਦੇ ਫੋਨ ਸਾਰਿਆਂ ਦੇ ਬੰਦ ਹੁੰਦੇ ਆ।
ਇਹ ਕਿੰਨੇ ਚਿਰ ਬਾਅਦ ਤੁਹਾਨੂੰ ਕਹਿ ਰਹੇ ਵੀ ਕਿੰਨੇ ਚਿਰ ਬਾਅਦ ਬੱਤੀ ਚਲਾਏ ਹੁਣ ਚੱਲੇਗੀ?
ਹੁਣ ਤਾਂ ਵਿਸ਼ਵਾਸ ਹੁਣ ਚਲਾਈ ਬੈਠੇ ਆ। ਸਵੇਰੇ ਮੇਰੀ ਇਹਨਾਂ ਨਾਲ ਗੱਲ ਹੋਈ, ਕਹਿੰਦੇ ਤਿੰਨ ਕਹਿੰਦੇ ਤਿੰਨ ਘੰਟੇ ਨੂੰ ਚਲਾਵਾਂਗੇ।
ਚਲਾ ਦਿੰਦੇ ਨੇ।
ਮੈਂ ਕਿਹਾ ਵੀ ਅਸੀਂ ਇਹਨਾਂ ਦਾ ਕਰਨ ਲੱਗੇ ਸਾਰਾ ਇਹ, ਅਸੀਂ ਆਪਦਾ ਪ- ਜੋ ਸਾਡਾ ਮੈਟਰ ਹੈ ਨਾ ਜਥੇਬੰਦੀ ਦਾ, ਉਹ ਕਰਨ ਲੱਗਿਆ ਤੇ ਤਿੰਨ ਘੰਟੇ ਦੇ ਬਜਾਏ ਪੰਜਾਂ ਮਿੰਟਾਂ ਵਿੱਚ ਬੱਤੀ ਚਲਾ ਤੇ ਉਹ ਕੱਟ ਕੇ ਤੇ ਚਲਾ ਗਿਆ।
ਅਗਰ ਇਹ ਤੁਹਾਨੂੰ ਬੱਤੀ ਸਪਲਾਈ ਪੂਰੀ ਨਹੀਂ ਦਿੰਦੇ, ਅੱਗੇ ਦੀ ਤੁਹਾਡੀ ਰਣਨੀਤੀ ਕੀ ਹੋਏਗੀ?
ਅੱਗੇ ਤੇ ਜੋ ਸਾਡੇ ਕੋਲ ਕਿਸਾਨਾਂ ਕੋਲ ਵੱਡਾ ਹਥਿਆਰ ਜਥੇਬੰਦੀ ਦਾ ਵੀ ਜੋ ਸੜਕਾਂ ਤੇ ਬਹਿਣਾ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇ ਤੇ ਜਾਂ ਇਹ ਹੁੰਦੇ ਜਨਤਾ ਨੂੰ ਖੱਜਲ ਖਰਾਬ ਕਰਨਾ। ਸਾਡਾ ਕੋਈ ਜੀ ਨਹੀਂ ਕਰਦਾ ਵੀ ਜਨਤਾ ਨੂੰ ਖੱਜਲ ਖਰਾਬ ਕਰਨਾ, ਪਰ ਜਦੋਂ ਸਾਡਾ ਰੋਟੀ ਨਾਲ ਮਸਲਾ ਜਾਂ ਸਾਡਾ ਉੱਥੇ ਪਾਣੀ ਨਾ ਲੱਗਿਆ, ਸਾਡਾ ਫਸਲ ਨਾ, ਅਸੀਂ ਕੀ ਕਰਾਂਗੇ? ਅਸੀਂ ਕੀੜੀ ਤੋਂ ਲੈ ਕੇ ਹੱਥ 'ਚ ਰੋਟੀ ਅੰਨ ਦਿੰਦੇ ਲੋਕਾਂ ਨੂੰ ਤੇ ਅਸੀਂ ਉੱਥੇ ਕੀ ਕਰਾਂਗੇ? ਅਸੀਂ ਮਾਰੀ ਤੇ ਜਾਣਾ, ਕੋਈ ਸਾਡਾ ਖੰਡ ਖੰਡ ਨਹੀਂ ਵੀ ਅਸੀਂ ਧਰਨਾ ਲਾ ਦੇਣਾ। ਜਦੋਂ ਸਾਡਾ ਕਿਤੇ ਨਹੀਂ ਪੈ ਜਾਂਦੀ ਉਦੋਂ ਫਿਰ ਧਰਨਾ ਹੀ ਲਾਉਂਦੇ।
ਇਹ ਪੀਸੀਐਲ ਦੇ ਕਿਸ ਅਧਿਕਾਰੀ ਨਾਲ ਤੁਹਾਡੀ ਹੁਣ ਗੱਲਬਾਤ ਹੋਈ ਹੈ ਜੀ?
ਐਸ ਐਸਡੀਓ ਨਾਲ।
ਐਸਡੀਓ।
ਜਈ ਨੂੰ ਪਹਿਲਾਂ ਤਿੰਨ ਫੋਨ ਲਾਣਾ, ਫੋਨ ਹੀ ਨਹੀਂ ਚੱਕਿਆ, ਇੱਥੇ ਗ੍ਰਿਡ 'ਚ ਬੈਠਾ ਸੀ। ਹੁਣ ਕਹਿੰਦਾ ਵੀ ਮੈਂ ਤਾਂ ਆਖਿਆ ਕੋਈ ਆਮ ਬੰਦਾ ਹੁੰਦਾ ਮੈਂ ਸਾਰਿਆਂ ਦੇ ਕਿਤੇ ਫੋਨ ਚੁੱਕਾ ਤੇ ਮੈਨੂੰ ਚੰਗੀ ਤਰ੍ਹਾਂ ਜਾਣਦਾ, ਮੈਂ ਬਲਾਕ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਘੱਗਰਾ ਗਰੁੱਪ ਦਾ, ਚੰਗੀ ਤਰ੍ਹਾਂ ਮੈਨੂੰ ਜਾਣਦਾ, ਮੇਰਾ ਨੰਬਰ ਫੀਡ। ਮੈਂ ਯਾਰ ਮੈਂ ਆਮ ਬੰਦਾ ਜਦ ਤੂੰ ਮੇਰਾ ਫੋਨ ਨਹੀਂ ਚੱਕਿਆ। ਕਹਿੰਦਾ ਮੈਂ ਗਲਤੀ ਹੋ ਗਈ, ਮੈਂ ਮੋਟਰਸਾਈਕਲ ਤੇ ਸਾਂ।